ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਜ਼ਿਲ੍ਹਾ ਪ੍ਰਸ਼ਾਸਨ ropar ਦੀ ਟੀਮਾਂ ਨੇ ਐਤਵਾਰ ਰਾਤ ਸਵਾਂ ਨਦੀ ਦੇ ਕਿਨਾਰੇ ਨਜਾਇਜ਼ ਮਾਈਨਿੰਗ ਉੱਤੇ ਵੱਡੀ ਕਾਰਵਾਈ ਕਰਦੇ ਹੋਏ ਤਿੰਨ ਪੋਕਲੈਨ ਮਸ਼ੀਨਾਂ ਜ਼ਬਤ ਕੀਤੀਆਂ ਨੇ। ਇਹ ਮਸ਼ੀਨਾਂ ਸਵਾਂ ਨਦੀ ਦੇ ਵਿੱਚੋਂ ਰੇਤ ਅਤੇ ਬਜਰੀ ਦੀ ਖੁਦਾਈ ਦੇ ਵਿੱਚ ਲੱਗੀਆਂ ਹੋਈਆਂ ਸਨ। ਪ੍ਰਸ਼ਾਸਨਿਕ ਟੀਮ ਨੇ ਇਹ ਛਾਪਾ ਅੱਧੀ ਰਾਤ ਤੋਂ ਬਾਅਦ ਮਾਰਿਆ। SDM nangal Sachin ਪਾਠਕ ਤੇ ਡੀਐਸਪੀ ਡੀ ਜਤਿੰਦਰ ਸਿੰਘ ਚੌਹਾਨ ਦੀ ਅਗਵਾਈ ਦੇ ਵਿੱਚ ਟੀਮ ਦਾ ਗਠਨ ਕੀਤਾ ਗਿਆ। ਇਸ ਵਾਰ ਟੀਮ ਵੱਲੋਂ ਨਿੱਜੀ ਗੱਡੀਆਂ ਦਾ ਇਸਤੇਮਾਲ ਕਰਕੇ ਛਾਪਾਮਾਰੀ ਕੀਤੀ ਗਈ, ਕਿਉਂਕਿ ਮਾਈਨਿੰਗ ਮਾਫੀਆ ਵੱਲੋਂ ਸਵਾਂ ਨਦੀ ਤੱਕ ਜਾਣ ਵਾਲੇ ਰਸਤੇ ਦੇ ਉੱਤੇ ਆਪਣੇ ਮੁਖਬਰ ਤੈਨਾਤ ਕੀਤੇ ਹੁੰਦੇ ਨੇ, ਜੋ ਪ੍ਰਸ਼ਾਸਨਿਕ ਗੱਡੀਆਂ ਦੀ ਗਤੀਵਿਧੀਆਂ ਦੀ ਸੂਚਨਾ ਪਹਿਲਾਂ ਹੀ ਦੇ ਦਿੰਦੇ ਨੇ। ਮਾਈਨਿੰਗ ਮਾਫੀਆ ਸਵਾਂ ਨਦੀ ਦੇ ਵਿੱਚੋਂ ਰੇਤ ਅਤੇ ਬਜਰੀ ਕੱਢ ਕੇ ਨਾਲ ਲੱਗਦੇ ਅਵੈਧ ਰੂਪ ਦੇ ਵਿੱਚ ਚੱਲ ਰਹੇ ਸਟੋਨ ਕ੍ਰੈਸ਼ਰਾਂ ਤੱਕ ਪਹੁੰਚਾ ਰਹੇ ਸਨ, ਜਿੱਥੇ ਇਸ ਮਾਈਨਿੰਗ ਸਮੱਗਰੀ ਨੂੰ ਪ੍ਰੋਸੈਸ ਕਰਕੇ ਵੇਚ ਦਿੱਤਾ ਜਾਂਦਾ ਸੀ। ਪ੍ਰਸ਼ਾਸਨਿਕ ਇਸ ਕਾਰਵਾਈ ਦੇ ਦੌਰਾਨ ਮੌਕੇ ਉੱਤੇ ਭਾਰੀ ਮਾਤਰਾ ਦੇ ਵਿੱਚ ਮਾਈਨਿੰਗ ਦੇ ਸਬੂਤ ਮਿਲੇ ਨੇ ਤੇ SDM nangal Sachin ਪਾਠਕ ਨੇ ਪੁਸ਼ਟੀ ਕੀਤੀ ਹੈ ਕਿ ਤਿੰਨ ਪੋਕਲੈਨ ਮਸ਼ੀਨਾਂ ਜ਼ਬਤ ਕੀਤੀਆਂ ਗਈਆਂ ਨੇ ਤੇ ਉਹਨਾਂ ਦੇ ਮਾਲਕਾਂ ਦੇ ਖਿਲਾਫ ਮਾਈਨਸ ਐਂਡ ਮਿਨਰਲ ਐਕਟ ਦੇ ਤਹਿਤ FIR ਦਰਜ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਮਾਈਨਿੰਗ ਦੇ ਖਿਲਾਫ ਸਖਤ ਰੁਖ ਅਪਣਾ ਰਿਹਾ ਹੈ ਤੇ ਭਵਿੱਖ ਦੇ ਵਿੱਚ ਅਜਿਹੀਆਂ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਇਹ ਸਾਰੀ ਕਾਰਵਾਈ ਨਾਨਗਰਾਂ ਵਿਖੇ ਬਣੇ ਹੋਏ ਆਰਜੀ ਪੁਲ ਤੋਂ ਮਾਤਰ 5 ਤੋਂ 600 ਮੀਟਰ ਦੀ ਦੂਰੀ ਉੱਤੇ ਕੀਤੀ ਗਈ ਹੈ। ਲਗਾਤਾਰ ਸੋਸ਼ਲ ਮੀਡੀਆ ਉੱਤੇ ਇਸ ਜਗ੍ਹਾ ਉੱਤੇ ਮਾਈਨਿੰਗ ਦੀਆਂ ਵੀਡੀਓ ਵਾਇਰਲ ਹੁੰਦੀਆਂ ਸਨ, ਜਿਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਉਹਨਾਂ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਉੱਥੇ ਹੀ ਇਲਾਕਾ ਸੰਘਰਸ਼ ਸਮਿਤੀ ਦੇ ਪ੍ਰਧਾਨ ਟਿੱਕਾ ਜਸ਼ਵੀਰ ਚੰਦ ਨੇ ਆਰੋਪ ਲਗਾਇਆ ਕਿ ਸਰਕਾਰ ਨੇ ਨਾ ਤਾਂ ਐਲਗਰਾਂ ਤੇ ਨਾ ਹੀ ਭਲਾਨ ਪਿੰਡ ਦੇ ਵਿੱਚ ਕਿਸੇ ਵੀ ਲੀਗਲ ਮਾਈਨਿੰਗ ਸਾਈਟ ਦੀ ਮਨਜ਼ੂਰੀ ਦਿੱਤੀ ਹੈ। ਇਸ ਦੇ ਬਾਵਜੂਦ ਵੀ ਖਨਨ ਮਾਫੀਆ ਬੇਖੌਫ ਹੋ ਕੇ ਰਾਤ ਦਿਨ ਇਲੀਗਲ ਗਤੀਵਿਧੀਆਂ ਚਲਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਲੀਗਲ ਮਾਈਨਿੰਗ ਦੇ ਨਾਲ ਸੜਕਾਂ ਤੇ ਪੁਲਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ, ਬਲਕਿ ਵਾਤਾਵਰਣ ਦੇ ਲਈ ਵੀ ਵੱਡਾ ਖਤਰਾ ਬਣ ਗਿਆ ਹੈ। ਸਥਾਨਕ ਲੋਕਾਂ ਤੇ ਸਮਾਜਿਕ ਸੰਗਠਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਨਜਾਇਜ਼ ਮਾਈਨਿੰਗ ਦੇ ਵਿੱਚ ਸ਼ਾਮਿਲ ਮਾਫੀਆ ਤੇ ਮਸ਼ੀਨਰੀ ਤੇ ਸਖਤ ਕਾਰਵਾਈ ਕੀਤੀ ਜਾਏ ਅਤੇ ਸਵਾਂ ਨਦੀ ਅਤੇ ਸਤਲੁਜ ਦੇ ਕਿਨਾਰਿਆਂ ਤੇ ਨਿਗਰਾਨੀ ਵਧਾ ਦਿੱਤੀ ਜਾਵੇ, ਤਾਂ ਕਿ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਤੇ ਪੂਰੀ ਤਰ੍ਹਾਂ ਰੋਕ ਲੱਗ ਸਕੇ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਾਡੇ ਜਿਹੜੇ ਪਰਸੋਂ ਰਾਤ ਨੂੰ, ਯਾਨੀ ਕਿ 1 ਤਰੀਕ ਦੀ ਰਾਤ ਨੂੰ ਅਸੀਂ ਇੱਕ ਐਨਫੋਰਸਮੈਂਟ ਡਰਾਈਵ ਚਲਾਈ, ਜਿਹਦੇ ਵਿੱਚ ਮੈਂ ਤੇ ਮੇਰੇ ਨਾਲ ਡੀਐਸਪੀ ਡੀ ਜਤਿੰਦਰ ਚੌਹਾਨ ਸੀਗੇ। ਅਸੀਂ ਸਵਾਂ ਦਰਿਆ ਦੇ ਵਿੱਚ, ਤੁਸੀਂ ਜੇ ਐਲਗਰਾਂ ਵਾਲੀ ਸਾਈਡ ਜਾਓ ਤਾਂ ਐਲਗਰਾਂ ਦੇ ਉੱਪਰ ਇੱਕ ਆਰਜ਼ੀ ਪੁਲ ਬਣਿਆ ਹੋਇਆ। ਆਰਜ਼ੀ ਪੁਲ ਤੋਂ ਤਕਰੀਬਨ ਨੀਚੇ ਨੂੰ ਉਤਰਦੇ ਸਾਰ 500 ਮੀਟਰ ਦਰਿਆ ਦੇ ਬੈੱਡ ਦੇ ਕੋਲ ਦੋ ਪੋਕਲੇਨਸ ਖੱਬੇ ਬੈਂਕ ਤੇ ਤੇ ਇੱਕ ਪੋਕਲੇਨ ਸੱਜੇ ਬੈਂਕ ਤੇ ਕੰਮ ਕਰ ਰਹੀਆਂ ਸੀ। ਤੇ ਮੌਕੇ ਤੇ ਸਾਡੀ ਜਿਹੜੀ ਟੀਮ ਸੀ, ਉਹਨੇ ਆਪਣੇ ਆਪ ਨੂੰ ਦੋ ਪਾਰਟਸ ਸਪਲਿਟ ਕਰ ਲਿਆ ਤੇ ਉਹਨਾਂ ਪੋਕਲੇਨਸ ਨੂੰ ਸੀਜ਼ ਕੀਤਾ। ਤੇ ਸੀਜ਼ ਕਰਦੇ ਹੀ ਉਹਨਾਂ ਦੇ ਖਿਲਾਫ FIR ਅਸੀਂ ਜਿਹੜੀ ਹੈ ਉਹ ਦਰਜ ਕਰਵਾਈ ਹੈ ਇਨ police ਸਟੇਸ਼ਨ nurpurbedi।
ਤੇ ਸਰ, ਪਲਾਨ ਕੀਤਾ ਗਿਆ, ਸਰਕਾਰੀ ਗੱਡੀਆਂ ਯੂਜ਼ ਕੀਤੀਆਂ ਗਈਆਂ ਜਾਂ ਪ੍ਰਾਈਵੇਟ ਗੱਡੀਆਂ ਯੂਜ਼ ਗਈਆਂ? ਕਿਉਂਕਿ ਉਹਨਾਂ ਨੇ ਆਪਣੀ ਪ੍ਰੋਪਰ ਫੀਲਡਿੰਗ ਲਾਈ ਹੁੰਦੀ, ਇਸ ਤਰ੍ਹਾਂ ਪਲਾਨ ਕੀਤਾ ਗਿਆ ਕੁਛ?
ਐਕਚੁਅਲੀ ਅਸੀਂ ਆਪਰੇਸ਼ਨਲ ਡਿਟੇਲਸ ਜਿਹੜੀਆਂ ਨੇ ਉਹ ਜ਼ਿਆਦਾਤਰ I cannot comment on that, but ਇਹ ਜ਼ਰੂਰ ਹੈ ਕਿ ਜੇ ਸਰਕਾਰੀ ਗੱਡੀ ਲੈ ਕੇ ਜਾਈਏ ਤਾਂ ਐਲੀਮੈਂਟ ਆਫ ਸਰਪ੍ਰਾਈਜ਼ ਜਿਹੜਾ ਹੈਗਾ ਉਹ ਖਤਮ ਹੋ ਜਾਂਦਾ, because ਸਰਕਾਰੀ ਗੱਡੀਆਂ ਦਾ ਦੂਰੋਂ ਹੀ ਪਤਾ ਲੱਗ ਜਾਂਦਾ, ਮਤਲਬ ਜਿਹੜਾ ਇਹਨਾਂ ਦਾ ਨੈਟਵਰਕ ਆਫ ਇਨਫੋਰਮਰਸ ਹੁੰਦਾ। ਬਾਕੀ ਇਸ ਤੋਂ ਜ਼ਿਆਦਾ ਮੈਂ ਆਪਰੇਸ਼ਨਲ ਡਿਟੇਲਸ ਨਹੀਂ ਸ਼ੇਅਰ ਕਰ ਸਕਦਾ, which can compromise the security.
ਅੱਛਾ ਸਰ, ਇਸ ਤਰ੍ਹਾਂ ਦੀ ਜਿਹੜੀ ਕਾਰਵਾਈਆਂ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੀਆਂ ਤੇ ਮਾਈਨਿੰਗ ਮਾਫੀਆ ਨੂੰ ਸਿੱਧੀ ਤੋਂ ਸਿੱਧੀ ਕੀ ਚੇਤਾਵਨੀ ਦੇਣਾ ਚਾਹੋਗੇ?
ਮੈਂ ਐਕਚੁਅਲੀ ਮੇਰਾ ਸਾਰਿਆਂ ਨੂੰ ਇਹੀ ਇੱਕ ਮੈਸੇਜ ਹੈ ਕਿ let us follow the law, rule of law, ਤੇ ਜੋ ਆਪਣੇ ਆਨਰੇਬਲ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਦੀਆਂ ਗਾਈਡਲਾਈਨਸ ਨੇ, State Environmental Impact Assessment Committee ਦੀਆਂ ਗਾਈਡਲਾਈਨਸ ਨੇ, PPCB ਦੀਆਂ ਗਾਈਡਲਾਈਨਸ ਨੇ ਤੇ ਡਰੇਨੇਜ ਡਿਪਾਰਟਮੈਂਟ ਦੀਆਂ ਗਾਈਡਲਾਈਨਸ ਨੇ, ਉਹਨਾਂ ਨੂੰ ਕੰਪਲੀਟਲੀ ਫੋਲੋ ਕੀਤਾ ਜਾਵੇ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੀਗਲ ਮਾਈਨਿੰਗ ਹੈ ਉਹ ਜਿਹੜੀ ਆ ਟੋਲਰੇਟ ਨਹੀਂ ਕੀਤੀ ਜਾਏਗੀ।